ਰੋਪੜ ਪੁਲਿਸ ਵੱਲੋਂ ਵੀ ਆਜ਼ਾਦੀ ਦੇ ਦਿਹਾੜੇ ਮੱਦੇਨਜ਼ਰ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਸਰਚ ਅਭਿਆਨ ਹੈ ਜਿਹੜਾ ਚਲਾਇਆ ਗਿਆ ਹੈ। ਸੋ ਸਰਚ ਅਭਿਆਨ ਦੀ ਅਗਵਾਈ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਵੱਲੋਂ ਕੀਤੀ ਗਈ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬੱਸ ਸਟੈਂਡ ਅਤੇ ਭੀੜ-ਭਾੜ ਵਾਲੀਆਂ ਥਾਵਾਂ ਦੇ ਉੱਤੇ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਹੈ ਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਜਾ ਰਹੇ ਨੇ। ਨਾਲ ਹੀ ਉਹਨਾਂ ਨੇ ਸ਼ਰਾਰਤੀ ਤੱਤਵਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਮਾੜੀਆਂ ਤੇ ਕੋਝੀਆਂ ਹਰਕਤਾਂ ਨੇ ਜਿਹੜੀਆਂ ਉਹਨਾਂ ਤੋਂ ਬਾਜ਼ ਰਹਿਣ, ਨਹੀਂ ਤਾਂ ਪੁਲਿਸ ਵੱਲੋਂ ਸਖਤ ਕਾਰਵਾਈ ਹੈ ਜਿਹੜੀ ਉਹਨਾਂ ਦੇ ਉੱਤੇ ਕੀਤੀ ਜਾਊਗੀ। ਸੋ ਐਸਐਸਪੀ ਗੁਲਨੀਤ ਖੁਰਾਨਾ ਨੇ ਮਾੜੇ ਅਨਸਰਾਂ ਨੂੰ ਚੇਤਾਵਨੀ ਦਿੱਤੀ ਤੇ ਲਗਾਤਾਰ ਇਹੋ ਜਿਹੇ ਸਰਚ ਅਭਿਆਨ ਚਲਾਉਣ ਦੀ ਗੱਲ ਕੀਤੀ ਹੈ।
ਪੰਦਰਾਂ ਅਗਸਤ ਜਿਹੜੀ ਹੈਗੀ ਹੈ, ਉਹਦੇ ਮੱਦੇਨਜ਼ਰ ਜਿਵੇਂ ਸਾਨੂੰ ਪਤਾ ਹੈਗਾ ਕਿ ਮਾੜੇ ਅਨਸਰ ਹੁੰਦੇ ਨੇ, ਉਹ ਕੁਝ ਨਾ ਕੁਝ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ। ਉਹਦੇ ਰਿਲੇਟਡ ਸਾਡਾ ਡੋਮੀਨੇਸ਼ਨ ਪਲਾਨ ਜਿਹੜਾ ਹੈਗਾ ਆਲਰੇਡੀ ਐਕਸ਼ਨ ਵਿੱਚ ਹੈਗਾ। ਲਗਾਤਾਰ ਸਾਡੇ ਜਿਹੜੇ ਹੈਗੇ ਨੇ ਸਰਚ ਆਪਰੇਸ਼ਨ, ਕਾਸੋਜ਼ ਵਗੈਰਾ ਚੱਲ ਰਹੇ ਹੈਗੇ ਨੇ। ਪਿੱਛੇ ਆਪਾਂ ਜਿਹੜੇ ਬੰਦੇ ਕੇਸਿਸ ਵਿੱਚ ਇਨਵੋਲਵ ਸੀਗੇ, ਕ੍ਰਿਮੀਨਲ ਕੇਸਿਸ ਵਿੱਚ, ਉਹਨਾਂ ਦੀ ਆਪਾਂ ਚੈਕਿੰਗ ਵੀ ਕੀਤੀ ਸੀਗੀ ਤੇ ਕੁਛ ਇੱਕ ਪਰਚੇ ਵੀ ਆਪਾਂ ਦਿੱਤੇ ਹੈਗੇ ਨੇ, ਕੁਛ ਇੱਕ ਆਪਣੇ ਚੋਰੀ ਦੇ ਵਹੀਕਲ ਦੀ ਵੀ ਰਿਕਵਰੀਆਂ ਹੋਈਆਂ ਨੇ। ਤੇ ਅੱਜ ਉਸੇ ਸਿਲਸਿਲੇ 'ਚ ਅਸੀਂ ਸਾਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਨੌ ਥਾਵਾਂ ਤੇ ਜਿਹੜਾ ਹੈਗਾ ਆਪਣੇ ਬੱਸ ਸਟੈਂਡ ਹੈਗੇ ਨੇ, ਉਹਨਾਂ ਦੀ ਚੈਕਿੰਗ ਕਰਾ ਰਹੇ ਹੈਗੇ ਆ, ਜਿਹਦੇ 'ਚ ਸਾਡੇ ਪੰਜ ਡੀਐਸਪੀ, ਤਿੰਨ ਐਸਪੀ ਜਿਹੜੇ ਹੈਗੇ ਨੇ ਤੇ ਮੈਂ ਇੱਥੇ ਆਪ ਹਾਜ਼ਰ ਹੈਗਾ। ਆਪਾਂ ਚੈਕਿੰਗ ਕਰਾ ਰਹੇ ਹੈਗੇ ਆ। ਮੇਨ ਮਕਸਦ ਇਹੀ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਦੇ ਨਕੇਲ ਕਸੀ ਜਾ ਸਕੇ ਔਰ ਆਪਣੇ ਜਿਹੜੇ ਆਮ ਜਨਤਾ ਹੈਗੀ ਉਹਨਾਂ ਨੂੰ ਬਰੀਫ ਵੀ ਕਰ ਸਕੀਏ ਕਿ ਇਹੋ ਜਿਹੇ ਮਾਹੌਲ ਵਿੱਚ ਜਦੋਂ ਆਪਣੇ ਲੋਕਤੰਤਰ ਦੇ ਇਹੋ ਜਿਹੇ ਪਰਬ ਹੁੰਦੇ ਹੈਗੇ ਨੇ, ਪੰਦਰਾਂ ਅਗਸਤ, ਛੱਬੀ ਜਨਵਰੀ, ਜਿਹਦੇ ਵਿੱਚ ਮਾੜੇ ਅਨਸਰ ਕੋਈ ਨਾ ਕੋਈ ਗਲਤ ਗਤੀਵਿਧੀ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ, ਤੇ ਸਾਰਿਆਂ ਨੂੰ ਸਜਗ ਰਹਿਣ ਦੀ ਲੋੜ ਹੈਗੀ ਹੈ। ਤੇ ਜਿਹੜੀ ਹਦਾਇਤਾਂ ਹੈਗੀਆਂ ਨੇ ਉਹੀ ਪੁਰਾਣੀਆਂ ਹੈਗੀਆਂ ਨੇ। ਕੋਈ ਵੀ ਸ਼ੱਕੀ ਚੀਜ਼ ਉਹਨਾਂ ਨੂੰ ਦਿਖਦੀ ਹੈਗੀ ਹੈ ਤੇ ਉਹਦੇ ਬਾਰੇ ਸਾਨੂੰ ਜਿਹੜਾ ਹੈਗਾ ਇਨਫੋਰਮੇਸ਼ਨ ਦੇਣ। ਇਸ ਤੋਂ ਇਲਾਵਾ ਉਹਨਾਂ ਦੇ ਆਲੇ ਦੁਆਲੇ ਜਿਹੜਾ ਹੈਗਾ ਅਗਰ ਕੋਈ ਸ਼ੱਕੀ ਗਤੀਵਿਧੀ ਜਾਂ ਕੋਈ ਬੰਦੇ ਦਿਖਾਈ ਦਿੰਦੇ ਹੈਗੇ ਨੇ ਤਾਂ ਸਾਡੇ ਨਾਲ ਸਾਂਝੀ ਕਰਨ ਇਨਫੋਰਮੇਸ਼ਨ। ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਪੁਲਿਸ ਦਾ ਪੂਰੀ ਤਰੀਕੇ ਦੇ ਨਾਲ ਸਹਿਯੋਗ ਦਿਓ ਔਰ ਜਿਹੜੀ ਚੈਕਿੰਗ ਹੋ ਰਹੀ ਹੈ ਉਹਦੇ ਵਿੱਚ ਤੁਸੀਂ ਸਾਡਾ ਸਹਿਯੋਗ ਕਰੋ। ਨਾਕੇ ਤੇ ਵੀ ਕਈ ਵਾਰੀ ਤੁਹਾਨੂੰ ਰੋਕਿਆ ਜਾ ਸਕਦਾ ਹੈਗਾ, ਚੈਕਿੰਗ ਕੀਤੀ ਜਾ ਸਕਦੀ ਹੈਗੀ ਤੇ ਤੁਹਾਡੀ ਆਪ ਦੀ ਸਿਕਿਉਰਿਟੀ ਵਾਸਤੇ ਹੈਗੀ ਹੈ, ਤੁਹਾਡੀ ਆਪ ਦੀ ਸਹੂਲੀਅਤ ਵਾਸਤੇ ਹੈਗੀ ਹੈ। ਮਾੜਾ ਮੋਟਾ ਸਾਨੂੰ ਪਰੇਸ਼ਾਨੀ ਜ਼ਰੂਰ ਹੋ ਸਕਦੀ ਹੈ ਉਸ ਚੀਜ਼ ਦੇ ਨਾਲ, ਬਟ ਜਦੋਂ ਤੁਸੀਂ ਪੁਲਿਸ ਦਾ ਸਹਿਯੋਗ ਕਰੋਗੇ ਤੇ ਅਸੀਂ ਵੀ ਜਿਹੜਾ ਹੈਗਾ ਤਗੜੇ ਹੋ ਕਰਕੇ ਡਿਊਟੀ ਕਰਾਂਗੇ ਤੇ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਨੂੰ ਇੰਸ਼ੋਰ ਕਰ ਸਕਾਂਗੇ।
ਸਰ, ਪੰਦਰਾਂ ਅਗਸਤ ਨੂੰ ਮੱਦ- ਅਹਿਮ ਕਰ ਦੇਖਦੇ ਹੋਏ ਕਿਆ ਲੋਕਾਂ ਨੂੰ ਕਿਆ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਂ ਇਹੀ ਕਹਿ ਰਿਹਾ ਹੈਗਾ ਕਿ ਜਿਹੜਾ ਪੰਦਰਾਂ ਅਗਸਤ ਨਜ਼ਦੀਕ ਆ ਰਹੀ ਹੈਗੀ ਹੈ ਔਰ ਇਹ ਆਪਣੇ ਦੇਸ਼ ਦਾ ਬੜਾ ਵੱਡਾ ਪਰਵ ਹੈਗਾ, ਤੇ ਇਸ ਚੀਜ਼ ਨੂੰ ਆਪਾਂ ਸਾਰੇ ਚੰਗੀ ਤਰੀਕੇ ਦੇ ਨਾਲ ਭਾਈਚਾਰੇ ਦੇ ਨਾਲ ਮਨਾਈਏ ਤੇ ਜਿਹੜੇ ਮਾੜੇ ਬੰਦੇ ਹੈਗੇ ਨੇ ਉਹਨਾਂ ਤੇ ਨਿਗਾਹ ਵੀ ਰੱਖੀਏ। ਤੁਸੀਂ ਸਾਡੇ ਅੱਖ ਤੇ ਕੰਨ ਹੈਗੇ ਹੋ। ਕੋਈ ਤੁਹਾਨੂੰ ਕੋਈ ਸੰਦਿਗਧ ਚੀਜ਼ ਜਾਂ ਕੋਈ ਸੰਦਿਗਧ ਵਿ- ਵਿਅਕਤੀ ਦਿਖਦਾ ਹੈਗਾ, ਉਹਦੇ ਬਾਰੇ ਸਾਨੂੰ ਜਿਹੜਾ ਹੈਗਾ ਤੁਸੀਂ ਫੋਨ ਕਰਕੇ ਜਾਂ ਇੱਕ ਸੌ ਬਾਰਾਂ ਤੇ ਕਾਲ ਕਰਕੇ ਦੱਸ ਸਕਦੇ ਹੈਗੇ ਹੋ, ਤੇ ਜਿੱਥੇ ਵੀ ਤੁਸੀਂ ਕੋਈ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰੋਗੇ, ਆਪਾਂ ਜ਼ਰੂਰ ਉਹ 'ਤੇ ਕਾਰਵਾਈ ਕਰਾਂਗੇ।
ਸਰ, ਇੱਦਾਂ ਵੀ ਲੱਗਦਾ ਜਿਵੇਂ ਪਠਾਨਕੋਟ ਦੇ ਵਿੱਚ ਹਾਈ ਅਲਰਟ ਕੀਤਾ ਹੋਇਆ ਹੈ, ਉਸੇ ਤਰੀਕੇ ਤਹਿਤ ਇੱਥੇ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਦੇਖੋ ਜੀ, ਪਠਾਨਕੋਟ ਵਿੱਚ ਜਿਹੜਾ ਅਲਰਟ ਹੈਗਾ ਉਹ ਕਾਫੀ ਸਮੇਂ ਤੋਂ ਚੱਲ ਰਿਹਾ ਹੈਗਾ, because Amarnath ਯਾਤਰਾ ਜਿਹੜੀ ਹੈਗੀ ਉੱਥੇ ਚੱਲਦੀ ਪਈ ਹੈਗੀ ਹੈ ਔਰ ਉਹ ਰੂਟ ਹੈਗਾ ਸਾਡਾ। ਔਰ ਹੁਣ ਪੰਦਰਾਂ ਅਗਸਤ ਚੂੰਕਿ ਨੇੜੇ ਆ ਰਹੀ ਹੈਗੀ ਹੈ ਤੇ ਜਿਹੜੇ ਮਾੜੇ ਅਨਸਰ ਹੈਗੇ ਨੇ ਉਹਨਾਂ ਨੂੰ ਅ, ਨਕੇਲ ਕੱਸ ਕੇ ਰੱਖਣ ਅ, ਜਿਹੜੀ ਇੱਕ ਕੱਸਣ ਦੀ ਲੋੜ ਹੁੰਦੀ ਹੈਗੀ ਹੈ ਔਰ ਲਗਾਤਾਰ ਜਿਹੜਾ ਹੈਗਾ ਪਬਲਿਕ ਵਿੱਚ ਕੌਨਫੀਡੈਂਸ ਬਣਾਉਣ ਦੀ ਲੋੜ ਹੁੰਦੀ ਹੈ। ਤਾਂ ਉਸੇ ਸਿਲਸਿਲੇ 'ਚ ਜਿਹੜੇ ਸਾਡੇ ਕਾਸੋ ਆਪਰੇਸ਼ਨ, ਸਰਚ ਆਪਰੇਸ਼ਨਸ ਔਰ ਚੈਕਿੰਗ ਵਗੈਰਾ ਚੱਲ ਰਹੀ ਹੈਗੀ ਹੈ ਔਰ ਇਹ ਅੱਗੇ ਵੀ ਚੱਲਦੀ ਰਹੇਗੀ।